ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਨਿਊ ਕਲੈਕਸ਼ਨ ਦੇ ਨਾਲ ਤੇ ਬਹੁਤ ਸੋਹਣੇ ਸੋਹਣੇ ਸੂਟ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਸੋਹਣੇ ਸੋਹਣੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਬਹੁਤ ਭੈਣਾਂ ਦੇ ਮੈਸੇਜ ਆਉਂਦੇ ਆ ਕਿ ਪੇਮੈਂਟ ਦਾ ਮੈਥਡ ਆਨਲਾਈਨ ਆ ਜਾਂ ਕੈਸ਼ ਔਨ ਡਿਲੀਵਰੀ। ਆਪਾਂ ਆਨਲਾਈਨ ਪੇਮੈਂਟ ਹੀ ਲੈਂਦੇ ਆ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ ਤੇ ਇਸ ਲਈ ਆਨਲਾਈਨ ਪੇਮੈਂਟ ਹੋਈ ਤੋਂ ਬਾਅਦ ਹੀ ਤੁਹਾਡੇ ਸੂਟ ਦੀ ਬੁਕਿੰਗ ਮੰਨੀ ਜਾਂਦੀ ਆ। ਤੇ ਤੁਸੀਂ ਘਰ ਬੈਠੇ ਜਿੱਥੇ ਮਰਜ਼ੀ ਬੈਠੇ ਹੋ, ਤੁਸੀਂ ਚਾਹੇ ਕਿਸੇ ਫੋਰਨ ਕੰਟਰੀ 'ਚ ਰਹਿੰਦੇ ਹੋ, ਚਾਹੇ ਤੁਸੀਂ ਇੰਡੀਆ 'ਚ ਰਹਿੰਦੇ ਹੋ, ਜਿੱਥੇ ਮਰਜ਼ੀ ਹੋ, ਹਰ ਜਗ੍ਹਾ ਤੁਹਾਡਾ ਸੂਟ ਅਸੀਂ ਪਹੁੰਚਦਾ ਕਰਾਂਗੇ। ਇਸ ਲਈ ਬੇਫਿਕਰ ਹੋ ਕੇ ਤੁਸੀਂ ਆਪਣੀ ਆਰਡਰ ਦੇ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਵਿਦ ਸਟਿਚਿੰਗ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ, ਜਿਵੇਂ ਮਰਜ਼ੀ ਤੁਸੀਂ ਆਪਣੇ ਸੂਟਾਂ ਨੂੰ ਮੰਗਵਾ ਸਕਦੇ ਹੋ। ਵਿਦ ਵਰਕ ਵੀ ਲੈ ਸਕਦੇ ਹੋ। ਦੇਖਦੇ ਹੋ ਜਿਵੇਂ ਤੁਸੀਂ ਵਰਕ ਵਾਲੇ ਸੂਟ ਵੀ ਸਾਡੇ ਕੋਲ ਰੈਡੀ ਹੁੰਦੇ ਨੇ। ਤੁਸੀਂ ਆਪਣਾ ਕੋਈ ਵਰਕ ਕਰਵਾਉਣਾ, ਹੈਂਡ ਵਰਕ ਦਾ, ਥ੍ਰੈਡ ਵਰਕ ਦਾ, ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ, ਉਹ ਵੀ ਤੁਸੀਂ ਕਰਵਾ ਸਕਦੇ ਹੋ ਤੇ ਸਟਿਚ ਕਰਵਾ ਕੇ ਵੀ ਉਹਨਾਂ ਨੂੰ ਪੂਰਾ ਰੈਡੀ ਪ੍ਰੋਪਰ ਲੈ ਸਕਦੇ ਹੋ। ਚਲੋ ਜੀ, ਦਿਖਾਉਣੀ ਆ ਅੱਜ ਦੇ ਸੂਟ, ਜਿਹੜੀ ਕਿ ਬਹੁਤ ਸੋਹਣੀ ਕਲੈਕਸ਼ਨ ਆਈ ਆ। ਗਰਮੀਆਂ ਦੀ ਕਲੈਕਸ਼ਨ ਆ ਸਾਰੀ ਤੇ ਸਾਰੇ ਬ੍ਰਾਂਡ ਦੇ ਸੂਟ ਰਹਿਣਗੇ। ਬਹੁਤ ਹੀ ਮੁਢਾਲ ਦੇ ਦੁਪੱਟਿਆਂ ਦੇ ਨਾਲ, ਬਹੁਤ ਸੋਹਣੀ ਤੇ ਪਿਓਰ ਡਿਜੀਟਲ ਦੁਪੱਟਿਆਂ ਦੇ ਨਾਲ ਆਈ ਆ। ਤੇ ਜਿਹੜਾ ਵੀ ਸੂਟ ਪਸੰਦ ਹੋਇਆ, ਬਸ ਜਲਦੀ ਜਲਦੀ ਸਕਰੀਨਸ਼ਾਟ ਲਿਓ ਤੇ ਆਪਣਾ ਆਰਡਰ WhatsApp ਦਾ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ, ਉਹਦੇ ਉੱਪਰ ਤੁਸੀਂ ਕਰ ਸਕਦੇ ਹੋ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ। ਲਓ ਜੀ, ਸ਼ੰਕਰ ਬ੍ਰਾਂਡ ਆ, ਬਹੁਤ ਸੋਹਣੀ ਕਲੈਕਸ਼ਨ ਆ। ਇਹਦੇ ਨਾਲ ਦੇ ਵਿਦਆਊਟ ਦੁਪੱਟਾ ਵੀ ਆਪਾਂ ਸੇਲ ਕਰ ਚੁੱਕੇ ਆ ਤੇ ਵਿਦ ਦੁਪੱਟਾ ਵੀ ਕਰ ਚੁੱਕੇ ਆ। ਦੁਬਾਰਾ ਰਿਪੀਟ ਆ ਨਿਊ ਡਿਜ਼ਾਈਨਾਂ ਦੇ ਉੱਪਰ। ਲਓ, ਚਿਕਨਕਾਰੀ ਜਿਹਦੀ ਕਿ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਇਹ ਰਹੀ ਆ, ਵਿਦਆਊਟ ਦੁਪੱਟਾ ਵੀ ਰਹੀ ਆ, ਵਿਦ ਦੁਪੱਟਾ ਵੀ ਰਹੀ ਆ। ਤੁਹਾਨੂੰ ਜਿਵੇਂ ਪਸੰਦ ਆ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਕਲਰ ਕਾਫੀ ਆਏ ਨੇ ਤੇ ਬਾਕੀ ਤੁਸੀਂ ਸ਼ਰਟ ਦੇਖ ਸਕਦੇ ਹੋ, ਸਾਰੀ ਡਿਜੀਟਲ ਸ਼ਰਟ ਹੋਈ ਹੋਈ ਆ। ਪਿੰਕ ਕਲਰ ਦਾ ਸੂਟ ਆ। ਜਿੰਨਾ ਤੁਹਾਨੂੰ ਵਾਈਟ ਥ੍ਰੈਡ ਚੱਲਿਆ ਦਿਖਦਾ ਹੈ, ਸਾਰਾ ਵਾਈਟ ਥ੍ਰੈਡ ਦੇ ਨਾਲ ਚਿਕਨਕਾਰੀ ਹੋਈ ਆ। ਸਾਰੀ ਫਰੰਟ ਦੇ ਉੱਪਰ ਆ, ਸਾਰੀ ਹੋਈ ਬੈਕ ਦੇ ਉੱਪਰ ਆ। ਬੈਕ ਦੀ ਸ਼ਰਟ ਤੇ ਵੀ ਸੇਮ ਆਊਗੀ, ਫਰੰਟ ਉੱਪਰ ਵੀ ਸੇਮ ਆਊਗੀ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਇਹ ਸੂਟ ਨੇ ਤੇ ਪਿੰਕ ਕਲਰ ਆ। ਦੇਖੋ, ਬਹੁਤ ਸੋਹਣਾ ਡਿਜੀਟਲ ਕਲਰ ਆ, ਨਾਲ ਸੇਮ ਪਿੰਕ ਬਾਟਮ ਆਊਗੀ, 2.5 ਤੋਂ ਪਲੱਸ ਰਹੂਗੀ ਬਾਟਮ। ਕਿਉਂਕਿ ਜਦੋਂ ਬ੍ਰਾਂਡ ਦੀ ਗੱਲ ਆ ਜਾਂਦੀ ਹੈ ਕਿ ਆਪਾਂ ਜਿਹੜੇ ਵਧੀਆ ਬ੍ਰਾਂਡਾਂ ਦੇ ਵਿੱਚ ਡੀਲ ਕਰਦੇ ਆ, ਉਹਨਾਂ ਦੀਆਂ ਬਾਟਮਸ ਹਮੇਸ਼ਾ 2.5 ਤੋਂ ਉੱਪਰ ਹੀ ਜਾਂਦੀਆਂ ਨੇ। 3 ਅਸੀਂ ਪ੍ਰੋਪਰ ਤਾਂ ਨਹੀਂ ਕਹਿੰਦੇ ਕਿਉਂਕਿ 3 ਤੋਂ ਕਈ ਵਾਰ ਕੋਈ ਬਾਟਮ ਨੀਚੇ ਰਹਿ ਜਾਂਦੀ ਹੈ ਤਾਂ ਫਿਰ ਭੈਣਾਂ ਕਹਿ ਦਿੰਦੀਆਂ ਨੇ ਤੁਸੀਂ ਵੀਡੀਓ 'ਚ 3 ਮੀਟਰ ਬੋਲਿਆ ਸੀ। ਵਧੀਆ ਵਧੀਆ ਹੈਵੀ ਬਾਟਮ ਬਣੂਗੀ ਤੇ ਬਾਟਮ ਦਾ ਕੱਪੜਾ ਪੂਰਾ ਵਧੀਆ, ਨਾਲ ਸੇਮ ਮੈਚ ਕੱਪੜਾ ਹੁੰਦਾ ਇਹਨਾਂ ਦਾ।
ਪਿਓਰ ਕੈਮਰਿਕ ਕਾਟਨ ਦਾ ਹੀ ਆ ਤੇ ਨਾਲ ਡਿਜੀਟਲ ਦੁਪੱਟਾ। ਸਾਰੀ ਕਾਟਨ ਜਿੰਨੀ ਵੀ ਸੂਟ ਤੇ ਲੱਗੀ ਆ, ਸਾਰੀ ਸੁਪੀਰੀਅਰ ਵਾਲੀ ਸਾਰੀ ਕਾਟਨ ਲੱਗੀ ਹੋਈ ਆ। ਨਾਲ ਡਿਜੀਟਲ ਦੇ ਪੂਰੇ ਖੁੱਲੇ ਡੁੱਲੇ ਦੁਪੱਟੇ ਲੱਗੇ ਹੋਏ ਨੇ। ਲੈਂਥ, ਚੌੜਾਈ ਵਗੈਰਾ ਸਭ ਕੁਝ ਬਹੁਤ ਪ੍ਰੋਪਰ ਆ ਦੁਪੱਟਿਆਂ ਦਾ। ਹਲੋ ਜੀ, ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ ਤਿੰਨ। ਤਿੰਨ ਕਲਰ ਮਿਲਣਗੇ ਇਹਦੇ ਵਿੱਚ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਆ ਲਓ, ਫਰੋਜ਼ੀ ਕਲਰ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆ, ਖੁੱਲਣ ਸਾਰ ਹਰ ਸੈੱਟ ਦੇ ਵਿੱਚੋਂ ਪਹਿਲਾਂ ਜਾਂਦਾ ਫਰੋਜ਼ੀ ਕਲਰ। ਆ ਲਓ ਜੀ, ਨਾਲ ਸੇਮ ਡਿਜੀਟਲ ਦੁਪੱਟੇ ਨੇ, ਫੁੱਲ ਪਿਓਰ ਦੇ ਦੁਪੱਟੇ ਲੱਗੇ ਹੋਏ ਨੇ ਨਾਲ ਪੂਰੇ ਵਧੀਆ। ਸਾਰੇ ਬ੍ਰਾਂਡ ਦੇ ਸਾਰੇ ਸੂਟ ਨੇ, ਬ੍ਰਾਂਡ ਦੇ ਦੁਪੱਟੇ ਨੇ, ਬਹੁਤ ਵਧੀਆ ਚੀਜ਼ ਆ, ਯਾਨੀ ਕਿ ਵਧੀਆ ਪਾਰਟੀ ਵੀਅਰ, ਸਿੰਪਲ ਸੋਬਰ ਤੇ ਆਉਣ ਜਾਣ ਲਈ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਗਰਮੀਆਂ ਲਈ ਪਾਏ ਹੋਏ ਕੱਪੜੇ ਨੂੰ ਫੀਲ ਕਰਕੇ ਬਿਲਕੁਲ ਵੀ ਨਹੀਂ ਪਤਾ ਲੱਗਣਾ ਵੀ ਹਾਂਜੀ ਕੁਝ ਆਏਂ ਹੈਗਾ, ਜਿਵੇਂ ਭੈਣਾਂ ਕਹਿ ਦਿੰਦੀਆਂ ਵੀ ਪਾਇਆ ਕੱਪੜਾ ਪਤਾ ਨਾ ਲੱਗੇ, ਵੀ ਇੰਨਾ ਵਧੀਆ ਕਾਟਨ ਆ, ਬਹੁਤ ਹੀ ਵਧੀਆ, ਪੂਰੀ ਵਧੀਆ ਸੁਪੀਰੀਅਰ ਕਾਟਨ ਲੱਗੀ ਹੋਈ ਆ, ਵੀ ਜਮਾਂ ਹੀ ਮਲਾਈ ਮੱਖਣ ਵਰਗਾ ਕੱਪੜਾ ਵਾ ਸਾਰਾ। ਤੇ ਥਰਡ ਇਹਦੇ ਵਿੱਚ ਹੈਗਾ ਜੀ ਕਲਰ ਪੀਚ ਕਲਰ। ਆ ਲਓ, ਪੀਚ ਕਲਰ ਦਾ ਸੂਟ ਆ ਥਰਡ ਕਲਰ ਇਹਦੇ ਵਿੱਚ, ਸੇਮ ਡਿਜੀਟਲ ਦੁਪੱਟਾ ਮਿਲੂਗਾ। ਬਹੁਤ ਸੋਹਣੀਆਂ ਕਲੈਕਸ਼ਨਾਂ ਦੇ ਨਾਲ ਇਹ ਸੂਟ ਨੇ, ਜਿਹੜਾ ਮਰਜ਼ੀ ਸੂਟ ਤੁਸੀਂ ਵੀਡੀਓ ਦਾ ਚੱਕ ਸਕਦੇ ਹੋ। ਲਓ ਜੀ, ਅਗਲਾ ਪੀਸ ਚੈੱਕ ਕਰੋ, ਬਹੁਤ ਸੋਹਣਾ ਪੀਸ ਆ ਇਹ ਵੀ। ਲਓ ਜੀ, ਪੱਲੇ ਦੇ ਉੱਪਰ ਇਸ ਤਰ੍ਹਾਂ ਵਰਕ ਮਿਲੂਗਾ, ਦੇਖੋ ਕਿੰਨਾ ਸੋਹਣਾ ਪੱਲੇ ਦੇ ਉੱਪਰ ਵਰਕ ਹੋਇਆ ਹੋਇਆ। ਬਹੁਤ ਹੀ ਸੋਹਣੀ ਅਲੱਗ ਜਿਹੀ ਚੀਜ਼ ਆਈ ਆ। ਦੁਪੱਟੇ ਇਹਨਾਂ ਨਾਲ ਮੋਡਾਲ ਦੇ ਆਏ ਨੇ ਬਹੁਤ ਸੋਹਣੇ, ਜਿਹਦਾ ਕਾਫੀ ਟ੍ਰੈਂਡ ਆ। ਵਿਸਕੋਸ ਮਸਲੀਨ ਦਾ ਦੁਪੱਟਾ ਹੋਇਆ, ਮੋਡਾਲ ਦਾ ਹੋਇਆ, ਬਹੁਤ ਜ਼ਿਆਦਾ ਇਸ ਵਾਰ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। ਯਾਨੀ ਕਿ ਪਿਓਰ ਦੇ ਦੁਪੱਟਿਆਂ ਨਾਲੋਂ ਭੈਣਾਂ ਉਹਨਾਂ ਨੂੰ ਪ੍ਰੈਫਰ ਦੇ ਰਹੀਆਂ, ਕਿਉਂਕਿ ਉਹਨਾਂ ਦੀ ਲੈਂਥ ਵਗੈਰਾ, ਚੌੜਾਈ, ਜਿਵੇਂ ਕਿ ਮੈਂ ਖੁਦ ਹੈਵੀ ਆ, ਬੁੱਕਲ ਵਗੈਰਾ ਮਾਰਨ ਦੇ ਵਿੱਚ ਬਹੁਤ ਵਧੀਆ ਨੇ ਉਹ। ਆ ਲਓ, ਇਹ ਹੈਗਾ ਜੀ ਲਾਈਟ ਜਿਹਾ ਲਵੈਂਡਰ ਸ਼ੇਡ, ਬਹੁਤ ਸੋਹਣਾ ਕਲਰ ਆ। ਇਹਦੇ ਵਿੱਚ ਵੀ ਕਲਰ ਤੁਹਾਨੂੰ ਮਿਲ ਜਾਣਗੇ ਦੋ। ਇਹਦੇ ਨਾਲ ਬਾਟਮ ਮਿਲੂਗੀ ਸੇਮ ਫੈਬਰਿਕ ਦੇ ਵਿੱਚ, ਪਲੇਨ ਬਾਟਮ ਆਊਗੀ, ਸੇਮ ਮੈਚਿੰਗ ਬਾਟਮ ਆ। ਤੇ ਨਾਲ ਦੁਪੱਟਾ ਚੈੱਕ ਕਰੋ, ਕਿੰਨਾ ਸੋਹਣਾ ਸਾਰਾ ਦੁਪੱਟਾ ਲੱਗਿਆ ਹੋਇਆ ਵਾ। ਐਂ ਲੱਗਦਾ ਜਿਵੇਂ ਪੈਚ ਵਰਕ ਲੱਗਿਆ ਹੁੰਦਾ, ਬਟ ਪੈਚ ਨਹੀਂ ਹੈਗਾ। ਇਸੇ ਤਰ੍ਹਾਂ ਇਹ ਡਾਈ ਹੋਏ ਹੋਏ ਦੁਪੱਟੇ ਨੇ। ਐਂ ਲੱਗਦਾ ਜਿਵੇਂ ਅਲੱਗ-ਅਲੱਗ ਪੈਚ ਕੱਟ ਕੇ ਲਾਏ ਹੋਏ ਨੇ, ਬਟ ਨਹੀਂ, ਸਾਰਾ ਡਿਜ਼ਾਈਨਰ, ਸਾਰਾ ਮੋਡਾਲ ਦਾ ਪਿਓਰ ਦਾ ਬਹੁਤ ਸੋਹਣਾ ਦੁਪੱਟਾ ਲੱਗਿਆ ਹੋਇਆ। ਬਹੁਤ ਸੋਹਣੀ ਕਲੈਕਸ਼ਨ ਆ ਤੇ ਬਹੁਤ ਸੋਹਣਾ ਦੁਪੱਟਾ, ਗ੍ਰੇਸ ਬਹੁਤ ਆਉਂਦੀ ਆ ਜਦੋਂ ਦੁਪੱਟੇ ਬਹੁਤ ਸੋਹਣੇ ਆਏ ਨਾਲ ਲੱਗੇ ਹੋਣ ਤਾਂ ਸੂਟਾਂ ਦੀ ਗ੍ਰੇਸ ਅਲੱਗ ਜਿਹੀ ਹੋ ਜਾਂਦੀ ਆ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਇਹ ਪੀਸ ਨੇ। ਅੱਜ ਦੀ ਵੀਡੀਓ ਜਿੰਨੀ ਵੀ ਹੈਗੀ ਆ, ਸਾਰਿਆਂ ਦਾ ਪ੍ਰਾਈਸ ਸੇਮ ਹੀ ਰਹੂਗਾ ਜੀ, 2050, ਜਿਹੜਾ ਮਰਜ਼ੀ ਸੂਟ ਚੱਕ ਲਿਓ। ਆ ਲਓ ਜੀ, ਨੈਕਸਟ ਕਲਰ ਇਹਦੇ ਵਿੱਚ ਮਿਲੂਗਾ ਤੁਹਾਨੂੰ ਲਾਈਟ ਜਿਹਾ ਗ੍ਰੀਨ ਕਲਰ।
ਗ੍ਰੀਨ ਹੀ ਬਾਟਮ ਆਊਗੀ, ਸੇਮ ਦੁਪੱਟਾ ਆਊਗਾ। ਲਓ ਜੀ, ਅਗਲਾ ਪੀਸ ਜਾਣੀ ਕਿ ਮੋਸਟ ਟ੍ਰੈਂਡਿੰਗ ਕਹਿ ਸਕਦੇ, ਇੰਨਾ ਸੋਹਣਾ ਇਹ ਡਿਜ਼ਾਈਨ ਚੱਲ ਰਿਹਾ। ਵਿਦਆਊਟ ਦੁਪੱਟੇ ਆਲ ਓਵਰ ਉੱਪਰ ਵੀ ਇਹ ਡਿਜ਼ਾਈਨ ਪੂਰਾ ਹਿੱਟ ਚੱਲ ਰਿਹਾ ਜੀ। ਤੇ ਹੁਣ ਇਹ ਲੈਸਿਸ ਦੇ ਨਾਲ ਕੰਮ ਹੋ ਕੇ ਡਿਜ਼ਾਈਨ ਆਇਆ, ਨਾਲ ਬਹੁਤ ਹੀ ਸੋਹਣੇ ਮੁਡਾਲ ਦੇ ਦੁਪੱਟਿਆਂ ਦੇ ਨਾਲ ਰੈਡੀ ਹੋ ਕੇ ਆਇਆ। ਬਹੁਤ ਸੋਹਣਾ ਪੀਸ ਆ, ਬ੍ਰਾਂਡ ਦੀ ਸਾਰੀ ਕਾਟਨ ਲੱਗੀ ਹੋਈ ਆ, ਸਾਰੀ ਬ੍ਰਾਂਡਿੰਗ ਦੀ ਸਟੈਂਪ ਤੁਹਾਨੂੰ ਮਿਲੂਗੀ, ਸਾਰੇ ਬ੍ਰਾਂਡਿੰਗ ਹੋਈ ਦਾ। ਬਹੁਤ ਸੋਹਣੀ ਯਾਨੀ ਕਿ ਚੀਜ਼ ਆ ਇਹ। ਕਲਰ ਬਹੁਤ ਸੋਹਣੇ ਆਏ ਨੇ, ਕਲਰ ਚਾਰਟ ਇੰਨੇ ਸੋਹਣੇ ਨੇ, ਦੇਖੋ। ਆ ਲਓ ਜੀ, ਲੈਸਿਸ ਦਾ ਡਿਜ਼ਾਈਨ ਲੱਗਿਆ ਹੋਇਆ। ਦੇਖੋ ਲੈਸਿਸ ਨੇ ਉੱਪਰ ਪੂਰਾ ਲੈਸਿਸ ਦਾ ਕੰਮ ਹੋਇਆ ਹੋਇਆ, ਕਾਟਨ ਦੀਆਂ ਸਾਰੀਆਂ ਲੈਸਿਸ ਆ, ਕੋਈ ਵੀ ਅਲੱਗ ਤੋਂ ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ। ਸਾਰੀਆਂ ਗਲੇ ਦੇ ਉੱਪਰ ਵੀ ਡਿਜ਼ਾਈਨਰ ਪੂਰਾ ਵਧੀਆ ਬਣਿਆ ਹੋਇਆ। ਇਸ ਤਰ੍ਹਾਂ ਲੈਸਿਸ ਨੀਚੇ ਪੱਲੇ ਤੱਕ ਜਾ ਕੇ ਪੱਲੇ ਉੱਪਰ ਵੀ ਸੇਮ ਪਿੰਟੈਕਸ ਪਈਆਂ ਹੋਈਆਂ ਤੇ ਨਾਲ ਵਧੀਆ ਸਾਰੀਆਂ ਲੈਸਿਸ ਲੱਗੀਆਂ ਹੋਈਆਂ ਨੇ। ਬਹੁਤ ਸੋਹਣੀਆਂ ਲੈਸਿਸ ਦਾ ਡਿਜ਼ਾਈਨ ਆ।
ਆ ਮਾਹਾਂ ਦੀ ਦਾਲ ਭਾਈ।
ਦੇਖੋ ਪੱਲੇ ਦੇ ਉੱਪਰ ਵੀ ਸਾਰੀਆਂ ਲੈਸਿਸ। ਬਹੁਤ ਸੋਹਣੇ ਸੂਟ ਨੇ ਇਹ ਜਿਹੜੇ ਰੈਡੀ ਹੋ ਗਏ। ਕੱਪੜਾ ਇੰਨਾ ਜ਼ਿਆਦਾ, ਚਾਹੇ ਸਾਰੇ ਸੂਟ ਨੂੰ ਮੁੱਠੀ 'ਚ ਲੈ ਲਓ, ਬਹੁਤ ਵਧੀਆ ਸੌਫਟ ਸੁਪੀਰੀਅਰ ਸਾਰੀ ਕਾਟਨ ਆ ਤੇ ਇੰਨਾ ਲਾਈਟ weight ਆ। ਪਾਏ ਹੋਏ ਕੱਪੜੇ ਦੀ ਫੀਲਿੰਗ, ਮੇਰੇ ਖੁਦ ਦੇ ਇਹੀ ਸੇਮ ਸਟੱਫ ਵੀਅਰ ਕੀਤਾ ਹੋਇਆ, ਬਿਲਕੁਲ ਵੀ ਨਹੀਂ ਜਾਣੀ ਕਿ ਨਾ ਇਹਨਾਂ ਦੇ ਕਲਰਾਂ ਨੂੰ ਕੁਛ ਇੰਨੇ ਧੋ ਪੈ ਗਏ, ਨਾ ਤਾਂ ਇਹਨਾਂ ਦੇ ਜਿੰਨੇ ਵੀ ਪ੍ਰਿੰਟ ਆਪਾਂ ਪਾਵਾਂਗੇ ਧੋ ਧੋ ਕੇ ਨਿਖਰ ਨਿਖਰ ਕੇ ਇਹ ਪ੍ਰਿੰਟ ਆਉਂਦੇ ਨੇ, ਕਿਉਂਕਿ ਇਹ ਬ੍ਰਾਂਡ ਦੀ ਜਿਹੜੀ ਕਾਟਨ ਹੁੰਦੀ ਆ ਬਹੁਤ ਵਧੀਆ ਸੁਪੀਰੀਅਰ ਹੁੰਦੀ ਆ, ਨਿਖਰ ਨਿਖਰ ਕੇ ਪ੍ਰਿੰਟ ਆਉਂਦੇ ਨੇ। ਇਹ ਨਹੀਂ ਹੈਗਾ ਕਿ ਦੋ ਧੋ ਪਾਏ ਤਾਂ ਸਾਡਾ ਸੂਟ ਐਵੇਂ ਹੋ ਗਿਆ ਜੀ।
ਵਾਹਿਗੁਰੂ।
ਤੇ ਨਾਲ ਹੈਗਾ ਸੇਮ ਦੁਪੱਟਾ। ਦੇਖੋ ਪਿਓਰ ਮੁਡਾਲ ਦਾ ਦੁਪੱਟਾ, ਜਿਵੇਂ ਸੂਟ ਦੇ ਉੱਪਰ ਲੈਸ ਦਾ ਕੰਮ ਹੋਇਆ, ਸੇਮ ਲੈਸ ਸਾਰੀ ਲੱਗੀ ਹੋਈ ਹੈ ਇਹਦੇ ਉੱਪਰ, ਦੁਪੱਟੇ ਉੱਪਰ ਸਾਰੀ ਕਾਟਨ ਦੀ ਲੈਸ ਆ। ਜਿਵੇਂ ਕਿ ਆਪਾਂ ਕਹਿ ਦਿੰਦੇ ਹੁੰਨੇ ਆ ਕਿ ਬਹੁਤ ਹੀ ਵਧੀਆ ਹੈਵੀ ਲੈਸ ਲੱਗੀ ਆ, ਇਹ ਨਹੀਂ ਹੈਗੀ ਵੀ ਬਰੀਕ ਲੱਗੀ ਹੋਈ ਆ, ਪੂਰੀ ਵਧੀਆ ਸਾਰੀ ਚੌੜੀ ਲੈਸ ਲੱਗੀ ਹੋਈ ਆ। ਬਹੁਤ ਸੋਹਣਾ ਸਾਰਾ ਦੁਪੱਟਾ, ਦੁਪੱਟਾ ਸਾਰਾ ਡਿਜੀਟਲ ਲੱਗਿਆ ਹੋਇਆ।
ਤੇ ਪੂਰਾ ਖੁੱਲਾ ਡੁੱਲਾ, ਇੰਨੇ ਲੰਬਾਈ ਚੌੜਾਈ ਦੁਪੱਟੇ ਦੀ ਬਹੁਤ ਆ। ਤੇ ਜਿਵੇਂ ਮਰਜ਼ੀ, ਜਾਣੀ ਕਿ ਬਹੁਤ ਰੇਂਜ ਵਾਈਜ਼ ਬਹੁਤ ਹੀ ਵਧੀਆ ਸਟੱਫ ਆ, ਬਹੁਤ ਵਧੀਆ ਸੂਟ ਨੇ। 2500 ਆਰਾਮ ਦੇ ਨਾਲ, 2500, 2550, 2600 ਆਰਾਮ ਦੇ ਨਾਲ ਮਾਰਕੀਟ ਦੇ ਵਿੱਚ ਸੇਲ ਹੋ ਰਹੇ ਨੇ। ਬਟ ਆਪਾਂ ਸਾਰੀ ਅੱਜ ਦੀ ਵੀਡੀਓ 2050 ਦੇ ਵਿੱਚ ਲੈ ਕੇ ਆਏ ਆ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਨੇ ਸੂਟਾਂ ਦੇ। ਬਸ ਤੁਸੀਂ ਆਪਣਾ ਸਕਰੀਨਸ਼ਾਟ ਲੈਣਾ, ਜਿਹੜਾ ਵੀ ਕਲਰ, ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ WhatsApp ਕਰ ਸਕਦੇ ਹੋ। ਤੇ ਜਲਦੀ ਜਲਦੀ, ਕਿਉਂਕਿ ਲਿਮਟਿਡ ਜਿਹਾ ਇਹ ਸਟਾਕ ਆਇਆ ਆਪਣੇ ਕੋਲੇ, ਤਿੰਨ ਸੈੱਟ ਨੇ, ਤਿੰਨਾਂ ਦੇ ਤਿੰਨੇ ਹੀ ਪੂਰੇ ਯਾਨੀ ਕਿ ਐਂਡ ਆਏ ਨੇ। ਬਹੁਤ ਸੋਹਣੀ ਕਲੈਕਸ਼ਨ ਆ। ਆ ਦੇਖੋ ਅਗਲਾ ਕਲਰ ਇਹਦੇ ਵਿੱਚ, ਦੇਖੋ ਸਾਰੀਆਂ ਲੈਸਿਸ ਦਾ ਕੰਮ ਦੇਖੋ, ਇਸ ਤਰ੍ਹਾਂ ਪੂਰਾ ਤੁਹਾਨੂੰ ਦਿਖ ਰਿਹਾ ਵਾ, ਲੈਸਿਸ ਜਿਹੜੀਆਂ ਹੋਈਆਂ ਹੋਇਆ ਕੰਮ, ਪਿੰਟੈਕਸ ਵਗੈਰਾ ਦਾ ਬਹੁਤ ਸੋਹਣਾ ਕੰਮ ਆ ਸਾਰਾ। ਸੇਮ ਡਿਜ਼ਾਈਨ ਆ ਜਿਵੇਂ ਕਿ ਮੈਂ ਤੁਹਾਨੂੰ ਖੋਲ ਕੇ ਦਿਖਾਇਆ ਵਾ। ਇਹਦੇ ਵਿੱਚ ਗ੍ਰੀਨ ਕਲਰ ਮਿਲ ਜੂਗਾ, ਸੇਮ ਦੁਪੱਟਾ ਵਾ ਸਾਰਾ ਲੈਸਿਸ ਦਾ ਨਾਲ ਮੋਡਾਲ ਦਾ ਦੁਪੱਟਾ ਸਾਰਾ ਡਿਜੀਟਲ। ਥਰਡ ਕਲਰ ਇਹਦੇ ਵਿੱਚ ਤੁਹਾਨੂੰ ਜਿਹੜਾ ਮਿਲੂਗਾ, ਉਹ ਮਿਲੂਗਾ ਜੀ ਬਲੈਕ ਕਲਰ। ਲਓ ਜੀ, ਥਰਡ ਕਲਰ ਇਹਦੇ ਵਿੱਚ ਮਿਲੂਗਾ ਤੁਹਾਨੂੰ ਬਲੈਕ ਕਲਰ। ਬਲੈਕ ਵੀ ਬਹੁਤ ਸੋਹਣਾ ਕਲਰ ਆ। ਤੇ ਇਸੇ ਤਰ੍ਹਾਂ ਸੇਮ ਇਹਦੇ ਵੀ ਪੱਲੇ ਦੇ ਉੱਪਰ ਕੰਮ ਹੋਇਆ, ਦੇਖੋ ਨਾਲ ਸੇਮ ਦੁਪੱਟਾ ਲੱਗਿਆ ਹੋਇਆ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ, ਕਿਉਂਕਿ ਬਹੁਤ ਹੀ ਸੋਹਣੀ ਆਹ ਵਾਲਾ ਸੈੱਟ, ਯਾਨੀ ਕਿ ਪੂਰਾ ਵਧੀਆ, ਦੁਪੱਟੇ ਬਹੁਤ ਸੋਹਣੇ ਆਇਆ ਲਾ ਕੇ, ਇਸ ਲਈ ਸਕਿਪ ਨਾ ਕਰਿਓ। ਜਿਹੜੀ ਵੀ ਭੈਣ ਨੂੰ ਜਿਹੜੀ ਵੀ ਰਿਕੁਆਇਰਮੈਂਟ ਆ, ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲਿਓ, ਤਾਂ ਕਿ ਇਹ ਨਾ ਹੋਵੇ ਜਾਨੂੰ ਤੁਸੀਂ ਸਕਰੀਨਸ਼ਾਟ ਭੇਜੋ ਜਾਨੂੰ ਸੋਲਡ ਆਊਟ ਹੋ ਜਾਵੇ। ਤੇ ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਹੋਰ ਨਿਊ ਨਿਊ ਕਲੈਕਸ਼ਨਸ ਲੈ ਕੇ। ਬਹੁਤ ਸੋਹਣੀਆਂ ਕਲੈਕਸ਼ਨਾਂ ਗਰਮੀਆਂ ਦੀਆਂ ਆ ਚੁੱਕੀਆਂ ਨੇ, ਆ ਰਹੀਆਂ ਨੇ। ਤੇ ਵਧੀਆ ਪਾਰਟੀ ਵੀਅਰ ਕਲੈਕਸ਼ਨ ਵੀ ਜਿਹੜੀ ਸਿੰਪਲ ਸੋਬਰ ਹੋਵੇ, ਗਰਮੀਆਂ 'ਚ ਪਾਉਣ ਲਈ ਹੋਵੇ, ਬਹੁਤ ਵਧੀਆ ਇਦਾਂ ਦੀਆਂ ਕਲੈਕਸ਼ਨਾਂ ਵੀ ਰਸ਼ੀਆ ਬ੍ਰਾਂਡ ਦੀਆਂ ਆਪਣੇ ਕੋਲ ਪਹੁੰਚ ਚੁੱਕੀਆਂ ਨੇ। ਬਸ ਜਲਦੀ ਜਲਦੀ ਵੀਡੀਓਜ਼ ਆਪਾਂ ਲੈ ਕੇ ਆ ਰਹੇ ਹਾਂ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਵਿੱਚ। ਜਾਣ ਤੋਂ ਪਹਿਲਾਂ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।